ਬਾਕੀ ਰਾਜਨੀਤਿਕ ਪਾਰਟੀਆਂ ਨੂੰ ਛੱਡ ਕੇ ਲੋਕ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਔਰ ਮੈਂ ਸਮਝਦਾ ਕਿ ਜਦੋਂ ਇਹੋ ਜਿਹਾ ਮਾਹੌਲ ਬਣਿਆ ਹੋਵੇ ਤੇ ਉਹਦੇ ਨਾਲ ਬੜਾ ਕਲੀਅਰ ਕੱਟ ਅੰਦਾਜ਼ਾ ਹੋ ਜਾਂਦਾ ਕਿ ਕਿਸ ਪਾਸੇ ਵੱਲ ਦੀ ਹਨੇਰੀ ਜਿਹੜੀ ਉਹ ਚੱਲ ਰਹੀ ਹੈ। sanjeev arora ਜੀ ਬਹੁਤ ਵੱਡੇ ਮਾਰਜਨ ਦੇ ਉੱਪਰ ਇਹ ਚੋਣ ਜਿੱਤਣ ਜਾ ਰਹੇ ਨੇ।
ਤੇ ਅੱਜ ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਘੁੰਮਣ ਨੇ ਇੱਕ ਇਲਜ਼ਾਮ ਲਗਾਇਆ ਕਿ ਗੋਗੀ ਸਾਹਿਬ ਦਾ ਮਰਡਰ ਕੀਤਾ ਗਿਆ ਆਮ ਆਦਮੀ ਪਾਰਟੀ ਵੱਲੋਂ, ਕਿ ਉਹਨਾਂ ਦੇ ਇੰਨਾ ਪ੍ਰੈਸ਼ਰ ਬਣਾਇਆ ਗਿਆ ਕਿ ਨੀਂਹ ਪੱਥਰ ਤੋੜੇ, ਕਿ ਇਹ ਸਾਰੀਆਂ ਚੀਜ਼ਾਂ ਮੀਡੀਆ 'ਚ ਕਿਉਂ ਲਿਆਇਆ ਗਿਆ। ਇੱਕ ਵੱਡੀ ਸਟੇਟਮੈਂਟ ਉਹਨਾਂ ਨੇ ਦਿੱਤੀ।
ਟੋਟਲ ਨਿਰੀ ਬੇਬੁਨਿਆਦ ਵਾਹੀਆਤ ਸਟੇਟਮੈਂਟ ਹੈ ਜੀ ਔਰ ਮੈਂ ਅਕਾਲੀ ਦਲ ਨੂੰ ਬੇਨਤੀ ਕਰੂੰਗਾ ਕਿ ਕਿਸੇ ਵਿਅਕਤੀ ਦੇ ਚਲਾਣੇ ਤੋਂ ਬਾਅਦ ਇਹੋ ਜਿਹੀ ਹਲਕੀ, ਘਟੀਆ, ਹੋਛੀ ਰਾਜਨੀਤੀ ਲਾਸ਼ਾਂ ਦੇ ਉੱਪਰ ਕਰਕੇ ਕਿਰਪਾ ਕਰਕੇ ਅਕਾਲੀ ਦਲ ਨਾ ਕਰੇ।
ਤੇ ਸਰ, ਇੱਕ ਲਾਸਟ ਸਵਾਲ ਕਿ ਜਿਹੜੀਆਂ ਵਿਰੋਧੀ ਲਗਾਤਾਰ ਸਵਾਲ ਚੁੱਕ ਰਹੇ ਕਿ ਦਿੱਲੀ ਤੋਂ ਜਿਹੜੀਆਂ ਹੋ ਰਹੀਆਂ ਚੇਅਰਮੈਨੀਆਂ ਦਿੱਤੀਆਂ ਜਾ ਰਹੀਆਂ ਨੇ, ਕਿਉਂ ਦਿੱਤੀਆਂ ਜਾ ਰਹੀਆਂ, ਕੀ?
ਉਹਨਾਂ ਦਾ ਕੰਮ ਹੈ ਸਵਾਲ ਚੱਕਣਾ, ਚੱਕੀ ਜਾਣ ਦਿਓ ਜੀ। ਤੁਸੀਂ ਗੱਲ ਨੂੰ ਸਮਝੋ, ਉਹਨਾਂ ਨੂੰ ਕਹੋ ਇਲੈਕਸ਼ਨ ਤੇ ਫੋਕਸ ਕਰੋ।
ਬਿਲਕੁਲ।
ਜੇ ਇਹ ਜੇ ਮੁੱਦਾ ਲੱਗਦਾ ਹੈ ਉਹਨਾਂ ਮੁਤਾਬਕ ਤੇ ਲੈ ਕੇ ਲੋਕਾਂ 'ਚ ਜਾਣ, ਗੱਲ ਮੁੱਕੀ।
ਲੁਧਿਆਣਾ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ, ਜਿੱਥੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਵਰਕਰ ਨੇ ਛੱਡ ਕੇ ਇੱਕ ਦੂਜੇ ਦੀ ਪਾਰਟੀਆਂ 'ਚ ਜਾ ਰਹੇ ਨੇ ਤੇ ਹੁਣੇ-ਹੁਣੇ ਆਮ ਆਦਮੀ ਪਾਰਟੀ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਜੁਆਇਨਿੰਗ ਕਰਵਾਈ ਗਈ ਹੈ। ਤੇ ਗੱਲ ਕਰਦੇ ਹਾਂ ਮੰਤਰੀ ਸਾਹਿਬ ਨਾਲ। ਮੰਤਰੀ ਸਾਹਿਬ, ਕਿਵੇਂ ਦਾ ਮਾਹੌਲ ਦੇਖ ਰਹੇ ਹੋ? ਕਿੰਨੀ ਕੁ ਕਹਿ ਸਕਦੇ ਹੋ ਐਕਸਾਈਟਮੈਂਟ ਹੈ ਕਿ ਜਿਵੇਂ ਲੋਕ ਛੱਡ ਛੱਡ ਕੇ ਦੂਜੇ ਪਾਸੋਂ ਆ ਰਹੇ?
ਬਹੁਤ ਵਧੀਆ ਮਾਹੌਲ ਹੈ ਜਿਹੜਾ ਉਹ ਬਣਿਆ ਹੋਇਆ ਹੈ। ਹਰ ਰੋਜ਼ ਆਪ ਮੁਹਾਰੇ ਬਾਕੀ ਰਾਜਨੀਤਿਕ ਪਾਰਟੀਆਂ ਨੂੰ ਛੱਡ ਕੇ ਲੋਕ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਔਰ ਮੈਂ ਸਮਝਦਾ ਕਿ ਜਦੋਂ ਇਹੋ ਜਿਹਾ ਮਾਹੌਲ ਬਣਿਆ ਹੋਵੇ ਤੇ ਉਹਦੇ ਨਾਲ ਬੜਾ ਕਲੀਅਰ ਕੱਟ ਅੰਦਾਜ਼ਾ ਹੋ ਜਾਂਦਾ ਕਿ ਕਿਸ ਪਾਸੇ ਵੱਲ ਦੀ ਹਨੇਰੀ ਜਿਹੜੀ ਉਹ ਚੱਲ ਰਹੀ ਹੈ। sanjeev arora ਜੀ ਬਹੁਤ ਵੱਡੇ ਮਾਰਜਨ ਦੇ ਉੱਪਰ ਇਹ ਚੋਣ ਜਿੱਤਣ ਜਾ ਰਹੇ ਨੇ।
ਤੇ ਜਿਹੜੇ ਵਿਰੋਧੀ ਲਗਾਤਾਰ ਇਲਜ਼ਾਮ ਲਗਾ ਰਹੇ ਨੇ ਕਿ ਆਮ ਆਦਮੀ ਪਾਰਟੀ ਤੇ congress ਫਿਕਸ ਮੈਚ ਖੇਲ ਰਹੀ ਹੈ, ਕਿ bjp ਨੂੰ ਹਰਾਉਣਾ ਹੈ ਜਾਂ ਕੁਝ ਇਸ ਤਰ੍ਹਾਂ ਦੀਆਂ ਗੱਲ।
bjp ਦਾ ਨਾ ਤਿੰਨਾਂ ਚ ਨਾ 13 ਚ ਨਾ ਪਲੇਅਰਾਂ ਚ ਨਾ ਸਪੇਅਰਾਂ ਜੀ, ਉਹਨੂੰ ਹਰਾਉਣ ਨੂੰ ਤਾਂ ਆਪ ਹੀ ਜਿਹੜਾ ਕੋਈ ਗਿਣਤੀ 'ਚ ਨਹੀਂ ਹੈ, ਉਹਨੂੰ ਹਰਾਉਣ ਲਈ ਕਿਸੇ ਨੂੰ ਜ਼ੋਰ ਲਾਉਣ ਦੀ ਕੀ ਲੋੜ ਹੈ?
ਤੇ ਅੱਜ ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਘੁੰਮਣ ਨੇ ਇੱਕ ਇਲਜ਼ਾਮ ਲਗਾਇਆ ਕਿ ਗੋਗੀ ਸਾਹਿਬ ਦਾ ਮਰਡਰ ਕੀਤਾ ਗਿਆ ਆਮ ਆਦਮੀ ਪਾਰਟੀ ਵੱਲੋਂ, ਕਿ ਉਹਨਾਂ ਦੇ ਇੰਨਾ ਪ੍ਰੈਸ਼ਰ ਬਣਾਇਆ ਗਿਆ ਕਿ ਨੀਂਹ ਪੱਥਰ ਤੋੜੇ, ਕਿ ਇਹ ਸਾਰੀਆਂ ਚੀਜ਼ਾਂ ਮੀਡੀਆ 'ਚ ਕਿਉਂ ਲਿਆਇਆ ਗਿਆ। ਇੱਕ ਵੱਡੀ ਸਟੇਟਮੈਂਟ ਉਹਨਾਂ ਨੇ ਦਿੱਤੀ।
ਟੋਟਲ ਨਿਰੀ ਬੇਬੁਨਿਆਦ ਵਾਹੀਆਤ ਸਟੇਟਮੈਂਟ ਹੈ ਜੀ ਔਰ ਮੈਂ ਅਕਾਲੀ ਦਲ ਨੂੰ ਬੇਨਤੀ ਕਰੂੰਗਾ ਕਿ ਕਿਸੇ ਵਿਅਕਤੀ ਦੇ ਚਲਾਣੇ ਤੋਂ ਬਾਅਦ ਇਹੋ ਜਿਹੀ ਹਲਕੀ, ਘਟੀਆ, ਹੋਛੀ ਰਾਜਨੀਤੀ ਲਾਸ਼ਾਂ ਦੇ ਉੱਪਰ ਕਰਕੇ ਕਿਰਪਾ ਕਰਕੇ ਅਕਾਲੀ ਦਲ ਨਾ ਕਰੇ।
ਤੇ ਸਰ, ਇੱਕ ਲਾਸਟ ਸਵਾਲ ਕਿ ਜਿਹੜੀਆਂ ਵਿਰੋਧੀ ਲਗਾਤਾਰ ਸਵਾਲ ਚੁੱਕ ਰਹੇ ਕਿ ਦਿੱਲੀ ਤੋਂ ਜਿਹੜੀਆਂ ਹੋ ਰਹੀਆਂ ਚੇਅਰਮੈਨੀਆਂ ਦਿੱਤੀਆਂ ਜਾ ਰਹੀਆਂ ਨੇ, ਕਿਉਂ ਦਿੱਤੀਆਂ ਜਾ ਰਹੀਆਂ, ਕੀ?
ਉਹਨਾਂ ਦਾ ਕੰਮ ਹੈ ਸਵਾਲ ਚੱਕਣਾ, ਚੱਕੀ ਜਾਣ ਦਿਓ ਜੀ। ਤੁਸੀਂ ਗੱਲ ਨੂੰ ਸਮਝੋ, ਉਹਨਾਂ ਨੂੰ ਕਹੋ ਇਲੈਕਸ਼ਨ ਤੇ ਫੋਕਸ ਕਰੋ।
ਬਿਲਕੁਲ।
ਜੇ ਇਹ ਜੇ ਮੁੱਦਾ ਲੱਗਦਾ ਹੈ ਉਹਨਾਂ ਮੁਤਾਬਕ ਤੇ ਲੈ ਕੇ ਲੋਕਾਂ 'ਚ ਜਾਣ, ਗੱਲ ਮੁੱਕੀ। ਕਿਉਂ ਇਹ ਵਿਰੋਧੀ ਹੈ, ਕਹਿੰਦੇ ਤੁਸੀਂ ਸਾਨੂੰ ਵਿਰੋਧੀਆਂ ਦੇ ਸਵਾਲ ਨਾ ਕਰਿਆ ਕਰੋ। ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ, ਸਾਨੂੰ ਲੋਕਾਂ ਦੇ ਸਵਾਲ ਕਰੋ, ਉਹਦਾ ਜਵਾਬ ਦਿਓ।
ਸਾਡੇ ਨਾਲ ਮੰਤਰੀ Aman Arora, ਜਿਨ੍ਹਾਂ ਨੇ ਵਿਰੋਧੀਆਂ ਨੂੰ ਠੋਕਵੇਂ ਜਵਾਬ ਦਿੱਤੇ ਨੇ ਤੇ ਨਾਲ ਹੀ ਅਕਾਲੀ ਦਲ ਦੇ ਉਮੀਦਵਾਰ ਜਿਨ੍ਹਾਂ ਨੇ ਮਰਡਰ ਦੀ ਜਿਹੜੀ ਇਹ ਗੱਲ ਕਹੀ ਹੈ, ਉਹਨਾਂ ਨੂੰ ਵੀ ਜਵਾਬ ਦਿੱਤੇ।